ਦੀ ਸੰਗਤ ਕਰਦੇ ਹਨ, ਉਹਨਾਂ ਨੂੰ ਭਾਈ ਸੱਚਾ ਪ੍ਰੇਮ ਲੱਗਦਾ ਹੈ। ਦਲਵੀਰ ਸਿੰਘ ਅਭਿਆਸੀ ਵਰਗੇ ਪਹਿਲਾਂ ਜੀਵਨ ਹੋਰ ਸੀ, ਜਦੋਂ ਸੰਤ ਜਰਨੈਲ ਸਿੰਘ ਖਾਲਸਾ ਦੀ ਸੰਗਤ ਵਿੱਚ ਆਏ, ਐਸਾ ਨਾਮ ਦਾ ਰੰਗ ਚੜਿਆ, ਸਾਰੀ ਸਾਰੀ ਰਾਤ ਜਪਜੀ ਸਾਹਿਬ ਦਾ ਪਾਠ ਸਰੋਵਰ ਦੇ ਵਿੱਚ ਖੜ ਕੇ ਕਰੀ ਜਾਂਦੇ ਸੀ। ਐਨੀ ਵੱਡੀ ਫੌਜ ਨਾਲ ਲੜਨ ਵਾਲੇ ਉਹ ਕੋਈ ਮਾਮੂਲੀ ਸਿੰਘ ਨਹੀਂ ਸੀ, ਬੜੇ ਨਾਮ ਅਭਿਆਸੀ ਸੀ ਖਾਲਸਾ ਜੀ। ਭਗਤੀ ਤੋਂ ਸ਼ਕਤੀ ਪ੍ਰਾਪਤ ਹੁੰਦੀ ਹੈ ਤੇ ਬਿਨਾਂ ਸ਼ਕਤੀ ਤੋਂ ਲੜਿਆ ਨਹੀਂ ਜਾਂਦਾ, ਜ਼ੁਲਮ ਦੇ ਨਾਲ ਟਾਕਰਾ ਨਹੀਂ ਲਿਆ ਜਾਂਦਾ। ਸੋ ਜਿਹੜੇ ਸੰਤਾਂ ਦੀ ਸੰਗਤ ਕਰਦੇ ਨੇ, ਜਿਵੇਂ ਬਾਬਾ ਬਿਧੀ ਚੰਦ ਸਾਹਿਬ ਭਾਈ ਅਦਲੀ ਦੀ ਸੰਗਤ ਵਿੱਚ ਆਏ ਤੇ ਸੱਚੇ ਨਾਮ ਦੇ ਨਾਲ ਉਹਨਾਂ ਦਾ ਪਿਆਰ ਹੋ ਗਿਆ, ਬ੍ਰਹਮ ਅਵਸਥਾ ਨੂੰ ਪ੍ਰਾਪਤ ਕਰ ਗਏ।
ਸੱਚ ਸਲਾਹੀ ਸੱਚ ਮਨ ਦਰ ਸੱਚੈ ਸਚਿਆਰ।
ਸੱਚੇ ਮਨ ਦੇ ਨਾਲ ਸੱਚੇ ਵਾਹਿਗੁਰੂ ਪਰਮੇਸ਼ਰ ਨੂੰ ਸਲਾਹੁਣਾ ਕਰ, ਦਰ ਸੱਚੇ ਸਚਿਆਰ, ਤੇ ਭਾਈ ਫੇਰ ਤੂੰ ਉਸ ਵਾਹਿਗੁਰੂ ਪਰਮੇਸ਼ਰ ਦੇ ਸੱਚੇ ਦਰ ਤੇ ਪਹੁੰਚ ਜਾਵੇਂਗਾ।
ਗੁਰ ਪੂਰੇ ਪੂਰੀ ਮਤ ਹੈ ਅਹਨਿਸ ਨਾਮ ਧਿਆਏ।
ਗੁਰੂ ਦੀ ਮੱਤ ਦੇ ਮੁਤਾਬਕ, ਗੁਰਮਤ ਦੇ ਮੁਤਾਬਕ ਅਹਨਿਸ ਅਹਨਿਸ ਦਿਨ ਰਾਤ ਨਾਮ ਨੂੰ ਧਿਆਉਣਾ ਕਰ, ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਦੇ ਮੁਤਾਬਕ।
ਹਉ ਮੈਂ ਮੇਰਾ ਵੱਡ ਰੋਗ ਹੈ ਵਿੱਚੋਂ ਠਾਕ ਰਹਾਏ।
ਬਣਾ ਲਾ, ਬਣਾ ਲਾ ਇੱਕ ਦੀ ਦੋ ਲਾ ਲਾ ਫੁਲਕੇ।
ਜਿਹੜਾ ਹੰਕਾਰ ਦਾ ਵੱਡਾ ਰੋਗ ਲੱਗਿਆ ਹਉਮੈ ਦਾ, ਜਦੋਂ ਗੁਰਮਤ ਦੇ ਅਨੁਸਾਰ ਆਪਾਂ ਸਿਮਰਨ ਕਰਾਂਗੇ, ਨਾਮ ਜਪਾਂਗੇ, ਵਿੱਚੋਂ ਠਾਕ ਤੋਂ ਭਾਵ ਰੋਕਣਾ, ਰਹਾਏ ਤੋਂ ਭਾਵ ਰੋਕਣਾ। ਜਿਵੇਂ ਦਾੜ ਹੁੰਦੀ ਹੈ ਇਹਨੂੰ ਠਾਕਦੇ ਹੈ ਨਾ ਕਿ ਦਰਦ ਨਾ ਹੋਵੇ ਕਈ, ਇਸੇ ਤਰ੍ਹਾਂ ਫੇਰ ਹਉਮੈ ਮੇਰਾ ਵੱਡ ਰੋਗ ਹੈ, ਹਉਮੈ ਕਰਕੇ ਜੰਮਣਾ ਮਰਨਾ ਹੈ। ਜਿੰਨਾ ਸਮਾਂ ਮੈਂ ਮੈਂ ਅੰਦਰ ਹੈ, ਓਨਾ ਸਮਾਂ ਮਰਾਂਗੇ ਵੀ ਜੰਮਾਂਗੇ ਵੀ, ਇਹਦੀਆਂ ਜੂਨਾਂ 'ਚ ਵੀ ਜਾਣਾ ਪਊ। ਜਿੱਦਾਂ ਮੈਂ ਖਤਮ ਹੋ ਗਈ, ਤੂੰ ਹੀ ਤੂੰ, ਤੂੰ ਹੀ ਤੂੰ ਚੱਲ ਪਿਆ, ਉਸੇ ਦਿਨ ਭਾਈ ਫਿਰ ਜੰਮਣਾ ਮਰਨਾ ਮਿਟ ਜਾਵੇਗਾ। ਹਉਮੈ ਮੇਰਾ ਵੱਡ ਰੋਗ ਹੈ, ਹਉਮੈ ਬਹੁਤ ਵੱਡਾ ਰੋਗ ਹੈ ਇੱਕ, ਵਿੱਚੋਂ ਠਾਕ ਰਹਾਏ, ਪਰ ਸਿਮਰਨ ਕਰਕੇ ਰੱਬ ਦੇ ਪਿਆਰੇ ਇਹ ਹਉਮੈ ਤੋਂ ਛੁਟਕਾਰਾ, ਰਹਾਏ ਤੋਂ ਭਾਵ ਰਹਿਤ ਹੋ ਜਾਂਦੇ ਹਨ।
ਗੁਰ ਸਾਲਾਹੀ ਆਪਣਾ ਨਿਵ ਨਿਵ ਲਾਗਾ ਪਾਏ।
ਆਪਣੇ ਗੁਰੂ ਨੂੰ ਸਲਾਹੁਣਾ ਕਰੋ, ਨਿਵ ਨਿਵ ਲਾਗਾ ਪਾਏ, ਨਿਮਰਤਾ ਦੇ ਸਹਿਤ ਗੁਰੂ ਅੱਗੇ ਨਤਮਸਤਕ ਹੋਈਏ ਆਪਾਂ, ਹੰਕਾਰ ਛੱਡ ਕੇ ਗੁਰੂ ਦੇ ਨਾਮ ਨੂੰ ਸਲਾਹੁਣਾ ਕਰੀਏ, ਚੇਤੇ ਕਰਨਾ ਕਰੀਏ, ਨਿਮਰਤਾ ਪੂਰਵਕ ਗੁਰੂ ਅੱਗੇ ਨਮਸਕਾਰ ਕਰੀਏ।
ਤਨ ਮਨ ਸੌਂਪੀ ਆਗੈ ਧਰੀ ਵਿੱਚੋਂ ਆਪ ਗਵਾਏ।
ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ, ਤਨ ਮਨ ਸੌਂਪੀ ਆਗੇ ਧਰੀ।
ਗੁਰੂ ਨੂੰ ਸੌਂਪ ਦਈਏ, ਮਨ ਵੀ ਗੁਰੂ ਨੂੰ ਅਰਪਣ ਕਰ ਦਈਏ। ਖਾਲਸਾ ਜੀ, ਵਿੱਚੋਂ ਆਪ ਗਵਾਏ। ਜਦੋਂ ਮਨ ਗੁਰੂ ਨੂੰ ਅਰਪਣ ਕਰਤਾ ਤਾਂ ਫਿਰ ਮਨ ਤਾਂ ਆਪਣਾ ਰਿਹਾ ਨਹੀਂ, ਮਨ ਤੇ ਤਾਂ ਗੁਰੂ ਦਾ ਕੰਟਰੋਲ ਹੋ ਗਿਆ। ਤੇ ਫੇਰ ਆਪਣੇ ਆਪ ਹੀ ਅੰਦਰੋਂ ਹਉ ਹੰਗਤਾ ਮੈਂ ਮਮਤਾ ਦਾ ਨਾਸ਼ ਹੋ ਜਾਵੇਗਾ। ਜਦੋਂ ਮਨ ਗੁਰੂ ਨੂੰ ਦੇਤਾ ਨਾ, ਫੇਰ ਅੰਦਰੋਂ ਹਉਮੈ ਦਾ ਨਾਸ਼ ਹੋਵੇਗਾ।
ਖਿਚੋ ਤਾਣ ਵਿਗੁਚੀਐ, ਇਕ ਸਿਉ ਲਿਵ ਲਾਏ।
ਖਾਲਸਾ ਜੀ, ਖਿੱਚੋ ਤਾਨ, ਖਿੱਚੋ ਤਾਨ ਵਿਗੁਚੀਐ। ਭਾਈ ਖਿੱਚੋ ਤਾਨ ਦੇ ਵਿੱਚ ਪੈ ਕੇ ਕੋਈ ਵਿਕਾਰ ਇੱਧਰ ਨੂੰ ਖਿੱਚ ਰਿਹਾ, ਕਾਮ ਇੱਧਰ ਨੂੰ ਖਿੱਚ ਰਿਹਾ, ਕ੍ਰੋਧ ਇੱਧਰ ਨੂੰ ਖਿੱਚ ਰਿਹਾ, ਵਿਗੁਚੀਐ ਤੋਂ ਭਾਵ ਆਪਾਂ ਖਰਾਬ ਹੋ ਰਹੇ ਹਾਂ। ਏਕ ਸਿਉ ਲਿਵ ਲਾਏ, ਇਸ ਕਰਕੇ ਖਿੱਚਾ ਤਾਣ ਤੋਂ ਬਚਣ ਵਾਸਤੇ ਇੱਕ ਸ਼ਬਦ ਨਾਲ ਲਿਵ ਲਾਉਣਾ ਕਰੀਏ।
ਹਉ ਮੈਂ ਮੇਰਾ ਛੱਡ ਤੂੰ, ਤਾ ਸੱਚ ਰਹੈ ਸਮਾਏ।
ਹੇ ਜੀਵ, ਹਉ ਹੰਗਤਾ ਮੈਂ ਮੇਰੀ ਛੱਡ ਦੇ, ਹਉਮੈ ਛੱਡ ਦੇ, ਨਾਮ ਦਾ ਪੱਲਾ ਫੜ ਲੈ। ਨਾਮ ਤੋਂ ਬਿਨਾ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਜਦੋਂ ਵਾਹਿਗੁਰੂ ਸ਼ਬਦ ਦਾ ਜਾਪ ਕਰੇਗਾ, ਗੁਰਬਾਣੀ ਦਾ ਨਿਤਨੇਮ ਕਰੇਗਾ, ਹੌਲੀ ਹੌਲੀ ਅੰਦਰ ਨਿਮਰਤਾ ਆ ਜਾਊਗੀ। ਹਉਮੈ ਛੱਡ ਦੇਗਾ, ਫੇਰ ਕਹੇਗਾ ਜੋ ਹੈ ਤੇਰਾ ਹੈ, ਮੇਰਾ ਮੇਰਾ ਮੁਝ ਮੈਂ ਕਿਛ ਨਹੀਂ। ਹਉਮੈ ਮੇਰਾ ਛੱਡ ਤੂੰ। ਜਦੋਂ ਹਉਮੈ ਛੱਡਤੀ ਫਿਰ ਸੱਚੇ ਵਾਹਿਗੁਰੂ ਦੇ ਵਿੱਚ ਸਮਾ ਜਾਵੇਂਗਾ, ਉਸ ਵਾਹਿਗੁਰੂ ਦੇ ਹੀ ਰੂਪ ਹੋ ਜਾਵੇਂਗਾ।
ਸਤਿਗੁਰ ਨੋ ਮਿਲੇ ਸੇ ਭਾਏਰਾ, ਸੱਚੈ ਸ਼ਬਦ ਲਗਾਨਾ।
ਜਿਹੜੇ ਭਾਈ ਗੁਰੂ ਨੂੰ ਮਿਲ ਗਏ ਨੇ ਉਹ ਸ਼ੋਭਾ ਵਾਲੇ ਨੇ, ਸ਼ੋਭਾਵੰਤ ਹਨ, ਜਿਹੜੇ ਸੱਚੇ ਸ਼ਬਦ ਦੇ ਵਿੱਚ ਲੱਗ ਗਏ ਨੇ। ਸੁਭਾਇਰਾ, ਉਹਨਾਂ ਨੇ ਜਸ ਖੱਟ ਲਿਆ, ਸ਼ੋਭਾ ਵਾਲੇ ਹਨ, ਸ੍ਰੇਸ਼ਟ ਕਰਮਾਂ ਵਾਲੇ ਹਨ, ਜਿਹੜੇ ਗੁਰੂ ਨੂੰ ਮਿਲੇ ਨੇ ਸੱਚੇ ਸ਼ਬਦ ਨਾਲ ਲੱਗ ਕੇ।
ਸੱਚ ਮਿਲੇ ਸੇ ਨਾ ਵਿਛੜੈ, ਦਰ ਸੱਚੈ ਦੇ ਸੰਨਾ।
ਜਿਹੜੇ ਸੱਚੇ ਪਰਮੇਸ਼ਰ ਨਾਲ ਮਿਲ ਜਾਂਦੇ ਨੇ, ਆਪ ਜੀ ਨੇ ਪਹਿਲਾਂ ਵੀ ਸੁਣਿਆ, ਚਾਹੇ ਕੋਈ ਬੰਦ-ਬੰਦ ਕੱਟ ਦੇਵੇ, ਉਹ ਕਦੇ ਵਿਛੜਦੇ ਨਹੀਂ। ਦਰ ਸੱਚੇ ਦਸੰਨ, ਉਹ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਖੜੇ ਨਜ਼ਰ ਆਉਂਦੇ ਹਨ, ਦਿਖਦੇ ਹਨ। ਜਿਹੜੇ ਭਾਈ ਸੱਚੇ ਨਾਲ ਜੁੜ ਗਏ, ਉਹ ਇੱਥੇ ਵੀ ਤੇ ਅੱਗੇ ਵੀ ਅਕਾਲ ਪੁਰਖ ਦੇ ਦਰ ਤੇ ਖੜੇ ਦਿਖਦੇ ਹਨ। ਭਾਵ ਅੱਠੇ ਪਹਿਰ ਅੰਦਰ ਨਾਮ ਚੱਲਦਾ ਹੈ, ਨਾਮ ਦੇ ਜਪਣੇ ਕਰਕੇ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੁੰਦੇ ਹਨ।
ਸੇ ਭਾਈ ਸੇ ਸੱਜਣਾ, ਜੋ ਸੱਚਾ ਸੇਵੰਨਾ।
ਸੇ ਭਾਈ ਸੇ ਸੱਜਣਾ ਜੋ ਸੱਚਾ ਸੇਵਨ। ਉਹ ਮੇਰਾ ਭਰਾ ਭਾਈ ਹੈ, ਉਹੀ ਮੇਰਾ ਸੱਜਣ ਹੈ, ਜੋ ਸੱਚੇ ਵਾਹਿਗੁਰੂ ਨੂੰ ਸੇਵਨ ਤੋਂ ਭਾਵ ਸਿਮਰਨ ਕਰਦਾ ਹੈ, ਚੇਤੇ ਕਰਦਾ, ਮੇਰਾ ਉਹੀ ਭਾਈ ਹੈ, ਉਹੀ ਮੇਰਾ ਸੱਜਣ ਹੈ। ਅਸਲ ਸੱਜਣ ਕੌਣ ਹੁੰਦਾ? ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਸੰਨ। ਉਹੀ ਮੇਰਾ ਸੱਜਣ ਹੈ, ਉਹੀ ਮੇਰਾ ਭਾਈ ਹੈ, ਜਿਹੜਾ ਸੱਚੇ ਗੁਰੂ ਨੂੰ ਚੇਤੇ ਕਰਦਾ ਹੈ।
ਅਵਗਣ ਵਿਕਣ ਪਲਰਨ, ਗੁਣ ਕੀ ਸਾਂਝ ਕਰਨ।
ਜਿਹੜੇ ਅਵਗੁਣ ਨੇ ਨਾ, ਅਵਗੁਣ ਵਿਕਣ ਪਲਹਰਨ, ਇਹਨਾਂ ਨੂੰ ਛੱਡ ਦੇ, ਪੱਲਾ ਝਾੜ ਦੇ। ਗੁਰ ਕੀ ਸਾਂਝ ਕਰਨ। ਜੇ ਕਿਸੇ ਵਿੱਚ ਤੈਨੂੰ ਔਗਣ, ਸਾਂਝ ਕਰੀਜੈ ਗੁਣ ਹੈ ਕੇਰੀ, ਛੋੜ ਅਵਗੁਣ ਚੱਲੀਐ। ਇੱਥੇ ਆਪਾਂ ਗੁਣਾਂ ਦੀ ਸਾਂਝ ਕਰੀਏ। ਜੇ ਕੋਈ ਔਗਣ ਹੈ ਨਾ, ਔਗਣ ਨੂੰ ਛੱਡ ਦਈਏ, ਗੁਣਾਂ ਦੀ ਸਾਂਝ ਕਰ, ਔਗਣਾਂ ਨੂੰ ਛੱਡ ਦੇ, ਪੱਲਾ ਝਾੜ ਦੇ ਭਾਈ, ਪੱਲੇ ਵਿੱਚੋਂ ਔਗਣ ਝਾੜ ਦੇ। ਕਿਸੇ ਦੇ ਔਗਣਾਂ ਵੱਲ ਨਾ ਵੇਖ, ਆਪਣੇ ਪੀੜ੍ਹੇ ਥੱਲੇ ਸੋਟਾ ਮਾਰ ਕੇ ਮੈਂ ਕਿੱਥੇ ਖੜਾ। ਹੁਣ ਆਪਾਂ ਕੀ ਕਰਦੇ ਹਾਂ? ਦੂਜੇ ਦੇ ਔਗਣ ਦੇਖਦੇ ਹਾਂ, ਆਪਣੇ ਪੀੜ੍ਹੇ ਥੱਲੇ ਕਦੇ ਸੋਟਾ ਨਹੀਂ ਮਾਰਦੇ ਵੀ ਸਾਡੀ ਕੀ ਕਰਤੂਤ ਹੈ। ਬਸ ਦੂਜੇ ਨੂੰ ਮਾੜਾ ਕਹਿਣ ਲੱਗੇ ਮਿੰਟ ਲਾਉਣੇ। ਇਸ ਕਰਕੇ ਔਗਣਾਂ ਦਾ ਪੱਲਾ ਝਾੜ ਦੇ, ਗੁਣਾਂ ਦੀ ਸਾਂਝ ਕਰ ਲੈ।
ਗੁਣ ਕੀ ਸਾਂਝ ਸੁਖ ਊਪਜੈ, ਸੱਚੀ ਭਗਤ ਕਰੇ ਨਾ।
ਜਿਹੜੇ ਸੱਚੀ ਭਗਤੀ ਕਰਦੇ ਨੇ ਨਾ, ਉਹ ਗੁਣਾਂ ਦੀ ਸਾਂਝ ਕਰਦੇ ਨੇ, ਤੇ ਗੁਣਾਂ ਦੀ ਸਾਂਝ ਕਰਕੇ ਆਤਮਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਸੁੱਖ ਹਿਰਦੇ 'ਚ ਪ੍ਰਗਟ ਹੁੰਦਾ ਹੈ।
ਸਚ ਵਣੰਜਹਿ ਗੁਰ ਸ਼ਬਦ ਸਿਉ, ਲਾਹਾ ਨਾਮ ਲਏ ਨਾ।
ਜਿਹੜੇ ਸੱਚੇ ਨਾਮ ਦਾ ਵਣਜ ਕਰਦੇ ਹਨ, ਗੁਰ ਸ਼ਬਦ ਦੀ ਕਮਾਈ ਕਰਦੇ ਹਨ, ਉਹ ਨਾਮ ਜਪਣ ਦਾ ਲਾਹਾ ਲੈ ਲੈਂਦੇ ਨੇ, ਨਾਮ ਦਾ ਲਾਹਾ ਲੈ ਲੈਂਦੇ ਹਨ ਉਹ ਜਿਹੜੇ ਸੱਚੇ ਸ਼ਬਦ ਦੀ ਕਮਾਈ ਕਰਦੇ ਐ।
ਸੋਇਨਾ ਰੂਪਾ ਪਾਪ ਕਰ ਕਰ ਸੰਚੀਐ, ਚਲੈ ਨ ਚਲਦਿਆਂ ਨਾਲ।
ਸੋਇਨਾ ਰੂਪਾ ਪਾਪ ਪਾਪ ਕਰ ਸਾਂਚੀਐ, ਪਾਪ ਕਰ ਕਰ ਸਾਂਚੀਐ, ਸੋਨਾ ਇਕੱਠਾ ਕਰ ਲਿਆ, ਰੂਪ ਦਾ ਮਾਣ ਕਰਦਾ ਕਿ ਮੈਂ ਬੜਾ ਸੁੰਦਰ ਹਾਂ, ਸਾਂਚੀਏ ਤੋਂ ਭਾਵ ਪੈਸਾ ਬੜਾ ਜੋੜ ਲਿਆ, ਪਰ ਤੇਰੇ ਨਾਲ ਨਹੀਂ ਇਹਨਾਂ ਦੇ ਵਿੱਚੋਂ ਕੁਝ ਵੀ ਜਾਣਾ। ਇੱਥੋਂ ਤੱਕ ਜਿਹੜਾ ਮਾਂ ਦੇ ਪੇਟ ਵਿੱਚੋਂ ਸਰੀਰ ਲੈ ਕੇ ਆਇਆ, ਸਰੀਰ ਵੀ ਨਾਲ ਨਹੀਂ ਜਾਣਾ, ਇਹ ਵੀ ਇੱਥੇ ਹੀ ਰਹਿ ਜਾਵੇਗਾ।
ਵਿਣ ਨਾਵੈ ਨਾਲ ਨਾ ਚੱਲਸੀ, ਸਭ ਮੁਠੀ ਜਮ ਕਾਲ।
ਭਾਈ ਕੋਈ ਸੋਨਾ, ਕੋਈ ਰੂਪਾ, ਕੋਈ ਕਾਮਣ ਇਸਤਰੀ, ਕੋਈ ਲਾਲ ਹੀਰੇ, ਕੁਝ ਵੀ ਤੇਰੇ ਨਾਲ ਨਹੀਂ ਜਾਣੇ। ਜੇ ਜਾਊਗਾ ਤਾਂ ਨਾਮ ਜਾਊਗਾ। ਬਿਨ ਨਾਵੈ ਨਾਲ ਨਾ ਚੱਲਸੀ, ਸਭ ਮੁੱਠੀ ਜਮ ਕਾਲ। ਬਾਕੀ ਤਾਂ ਜਿਹੜਾ ਜਮ ਹੈ, ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਬਾਕੀ ਤਾਂ ਧਰਮ ਰਾਜੇ ਦੇ ਜਮ ਰਸਤੇ ਦੇ ਵਿੱਚ ਟੈਕਸ ਵਜੋਂ ਹੀ ਲੁੱਟ ਲੈਣਗੇ। ਆ ਛੋਟੇ ਮੋਟੇ ਕਰਮ ਧਰਮ ਦਾਨ ਪੁੰਨ, ਇਹ ਤਾਂ ਧਰਮ ਰਾਜੇ ਦੇ ਜਮਾਂ ਨੇ ਰਾਹ 'ਚ ਹੀ ਲੁੱਟ ਲੈਣੇ ਹਨ। ਨਾਮ ਨਾਲ ਜਾਂਦਾ ਭਾਈ।
ਮਨ ਕਾ ਤੋਸਾ ਹਰ ਨਾਮ ਹੈ, ਹਿਰਦੈ ਰਖੋ ਸਮਾਲ।
ਮਨ ਕਾ ਤੋਸਾ, ਤੋਸਾ ਤੋਂ ਭਾਵ ਪਦਾਰਥ। ਜਿਵੇਂ ਯਾਤਰਾ ਤੇ ਜਾਂਦੇ ਆ, ਕੁਝ ਨਾਲ ਬੰਨ੍ਹ ਲੈਂਦੇ ਨੇ ਕੋਈ ਛਕਣ ਵਾਸਤੇ ਤੋਸਾ। ਸੋ ਭਾਈ ਮਨ ਕਾ ਤੋਸਾ, ਜਿਹੜਾ ਮਨ ਦਾ ਅਸਲ ਪਦਾਰਥ ਨਾਲ ਜਾਣ ਵਾਲਾ ਹੈ, ਉਹ ਹਰੀ ਪਰਮੇਸ਼ਰ ਦਾ ਨਾਮ ਹੈ। ਹਿਰਦੇ ਰੱਖੋ ਸਮਾਲ, ਇਸ ਕਰਕੇ ਹਿਰਦੇ 'ਚ ਵਸਾ ਕੇ ਰੱਖੋ ਨਾਮ ਨੂੰ, ਕਿਉਂਕਿ ਨਾਮ ਹੀ ਨਾਲ ਜਾਣ ਵਾਲਾ ਹੈ। ਸੁਖਮਨੀ ਸਾਹਿਬ ਦੇ ਵਿੱਚ ਵੀ ਕਹਿ ਦਿੱਤਾ, ਸਾਥ ਨਾ ਚਾਲੈ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ ਨਾਨਕ ਇਹੋ ਤਨਸਾਰ। ਐਸੀ ਹਾਲਤ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸੀ ਹੈ। ਇੱਕ ਸੱਚਾ ਸੱਜਣ, ਸੱਚਾ ਮਿੱਤਰ ਨਾਮ ਹੈ। ਇਸ ਕਰਕੇ ਹਿਰਦੇ 'ਚ ਵਸਾ ਕੇ ਰੱਖੋ ਨਾਮ ਨੂੰ।
ਇਹੋ।